ਸੋ ਸਰ ਵਾਈਚੈਨਰ ਪੰਜਾਬ ਖੇਤੀਬਾੜੀ ਲੁਧਿਆਣਾ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਸਾਡਾ ਇੱਥੇ ਇੱਕ ਰਿਸਰਚ ਸਟੇਸ਼ਨ ਹੈ ਬਹੁਤ ਪੁਰਾਣਾ ਤੇ ਨਾਲ ਖੇਤੀ ਵਿਗਿਆਨ ਕੇਂਦਰ ਉੱਥੇ ਅਸੀਂ ਮੇਲਾ ਲਗਾਉਣ ਵਾਸਤੇ ਆਏ ਆ ਅਸੀਂ ਸੋਣੀ ਤੋਂ ਪਹਿਲਾਂ ਵੀ ਸੱਤ ਵੇਲੇ ਲਾਉਨੇ ਆ ਸਾੜੀ ਤੋਂ ਮੇਲਾ ਵੀ ਸੱਤ ਵੇਲੇ ਲਾਉਦੇ ਆ ਤੋ ਇਹ ਹੁਣ ਸੋਣੀ ਤੋਂ ਪਹਿਲਾਂ ਦੇ ਮੇਲੇ ਸ਼ੁਰੂ ਹੋ ਗਏ ਨੇ ਸਭ ਤੋਂ ਵੱਡਾ ਮੇਲਾ ਸਾਡਾ 21 ਤੇ 22 ਮਾਰਚ ਨੂੰ ਲੱਣੇ ਲੱਗਣਾ ਤੇ ਅੱਜ ਅਸੀਂ ਗੁਰਦਾਸਪੁਰ ਤੇ ਇੱਥੇ ਆਏ ਆ ਇਹਦਾ ਜਿਹੜਾ ਮੁੱਖ ਉਦੇਸ਼ ਹੈ ਉਹ ਇਹ ਹੈਗਾ ਕਿ ਅਸੀਂ ਜਿਹੜੀਆਂ ਹੁਣ ਨੰਮੀਆਂ ਕਿਸਮਾਂ ਲੈ ਕੇ ਆਏ ਆ ਸੋਨੀ ਦੀ ਫਸਲਾਂ ਵਾਸਤੇ ਉਹ ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ ਸਾਡੇ ਲੱਗੇ ਹੋਏ ਤੇ ਝੋਡੇ ਵਿੱਚ ਕੀ ਹੈ ਤੇ ਬਾਹ ਨੇ ਗੁੰਗੀ ਹੈ ਗੰਨਾ ਹੈ ਜੋ ਵੀ ਹੈ ਇਹ ਜਾਣਕਾਰੀ ਦੇਵਾਂਗੇ ਜਿਹੜੀਆਂ ਸਾਡੇ ਫਸਲਾਂ ਹੁਣ ਲੱਗੀਆਂ ਹੋਈਆਂ ਨੇ ਹਾੜੀ ਦੀਆਂ ਕਣਕ ਤੇ ਚਨੇ ਨੇ ਗੰਨਾ ਵੀ ਖੜਿਆ ਉਹਨਾਂ ਬਾਰੇ ਵੀ ਸਾਡੇ ਪ੍ਰਦਰਸ਼ਨੀ ਪ੍ਰਾਟ ਲੱਗੇ ਹੋਏ ਨੇ ਕਿ ਉਹ ਕਿਹੜੀ ਕਣਕ ਦੀ ਕਿਸਮ ਦੀ ਸਾਰੀਆਂ ਲੱਗੀਆਂ ਨੇ ਜੋ ਸਾਡੇ ਪਰਵਾਨਿਤ ਨੇ ਤੇ ਫਾਰਬਰ ਆਪ ਆ ਕੇ ਦੇਖਦੇ ਨੇ ਕਿ ਕਿਹੜੀ ਕਣਕ ਜਿਹੜੀ ਹੈਗੀ ਉਹ ਲੰਬੀ ਹੈ ਕਿਹੜੀ ਉੱਚੀ ਹੈ ਕਿਹਦੀ ਮੀ ਹੈ ਕਿ ਕਿਹੜੀ ਪਹਿਲਾਂ ਪੱਕਦੀ ਹੈ ਵੱਧ ਲੇਟ ਪੱਕਦੀ ਹੈ ਅਗਲੇ ਸਾਲ ਫਿਰ ਉਹਦਾ ਬੀਜ ਬੰਗਲੇ ਨੇ ਸੋ ਅਸੀਂ ਇਹਨਾਂ ਜਿਹੜੀਆਂ ਹੁਣ ਸੋਣੀਆਂ ਦੇ ਫਸਲਾਂ ਆਰੀਜਨ ਆ ਕੇ ਉਹਦਾ ਬੀਜ ਵੀ ਲੈ ਕੇ ਇੱਥੇ ਆਏ ਹਾਂ ਸੋ ਫਾਰਬਰ ਨੂੰ ਅਸੀਂ ਬੀਜ ਭਜਾ ਕਰਾ ਰਹੇ ਹਾਂ ਤੇ ਸਾਰੇ ਫਸਲਾਂ ਦਾ ਤਕਰੀਬਨ ਜਿੱਦਾਂ ਅਸੀਂ ਇੱਕ ਅਸੀਂ ਝੋਨੇ ਦੀ ਜਮੀਨ ਕਿਸੇ ਐਸੇ ਦੀ ਦੇ ਰਹੇ ਹਾਂ ਉਹਦਾ ਨਾਮ ਹੈਗਾ PR 132 ਪਹਿਲਾਂ ਸਾਡੀਆਂ PR 126 ਤੇ PR 130 ਬਹੁਤ ਪਛੀਆਂ ਵੈਰਾਈਟੀਆਂ ਨੇ ਤੇ ਹੁਣ ਅਸੀਂ PR 132 ਲੈ ਕੇ ਆਏ ਹਾਂ ਜਿਹੜੀ ਇਹ 132 ਹੈ ਇਹਦਾ ਸਭ ਤੋਂ ਵੱਡਾ ਗੁਣ ਇਹ ਹੈ ਕਿ ਆਮ ਕਰਕੇ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਆਮਦਨ ਹੈ ਉਹ ਨਹੀਂ ਹੋ ਰਹੀ ਤੇ ਸਾਡਾ ਖਰਚੇ ਬਹੁਤ ਨੇ ਖਾਦਾ ਤੇ ਇਹ ਵੈਰਾਈਟੀ ਕਿੰਦਾ ਦੀ ਕੱਢੀਏ ਇਹਦੇ ਤੇ ਖਾਦ ਘੱਟ ਪਾਣੀ ਪੈਂਦੀ ਹੈ ਚੌਥਾ ਹਿੱਸਾ ਖਾਦ ਘੱਟ ਪੋਗੀ ਦੇ ਵਿੱਚ ਤੇ ਜੇ ਅਸੀਂ ਪੂਰੀ ਖਾਦ ਪਾਤੀ ਫਿਰ ਉਲਟਾ ਨੁਕਸਾਨ ਹੋ ਜਾਣਾ ਫਿਰ ਉਹ ਉਹਨੇ ਹੋਰ ਵੱਜ ਜਾਣਾ ਤੇ ਡਿੱਗ ਜਾਣਾ ਤੇ ਡਿੱਕੇ ਝਾੜ ਘਟੂਗਾ ਸੋ ਪੀਆ 132 ਨਵੀਂ ਵੈਰਾਈਟੀ ਹੈ ਅਸੀਂ 5-5 ਕਿਲੋ ਦੇ ਥੈਲੇਆ ਦੇਵਾਂਗੇ ਤੇ ਇਹਨੂੰ ਆਪਾਂ ਬੀਜ ਬਣਾ ਲੈ ਗਏ ਸਾਲ ਵਾਸਤੇ ਤਾਂ ਕਿ ਜਿਹੜੀ ਕਿਸਮ ਹੈ ਘੱਟ ਥਾੜ ਪਾਕੇ ਦੀ ਤੇ ਪੂਰਾ ਝਾੜ ਦੇਵੋਗੇ ਜਿਵੇਂ 131 ਉਸ ਤੋਂ ਜ਼ਿਆਦਾ ਹੀ ਦੇਵੋਗੇ ਤੇ ਝੜਕਣਾ ਦੇਰੀ ਹੈ ਜੀ ਇਹ ਤਕਰੀਬਨ ਜਿਹੜੀਆਂ ਹਨ ਇਹਨਾਂ ਦੇ ਐਵਰੇਜ ਝਾੜ ਤਾਂ ਦੇਖੋ ਕੀ ਤੋਂ ਉੱਤੇ ਹੀ ਹੈਗਾ 3 ਕਵਾਟਰ ਪਰੇ ਸਰ ਜਿੱਦਾਂ ਹੁਣ ਇਹਲੇ ਗਰਮੀ ਪੈ ਰਹੀ ਆ ਜਿਹੜੀ ਕਣਕਾਂ ਲੱਗੀਆਂ ਪਈਆਂ ਜੇ ਇਸ ਗਰਮੀ ਦਾ ਇਹਨਾਂ ਨੂੰ ਕੀ ਨੁਕਸਾਨ ਆ ਹਲੇ ਨਹੀਂ ਕੋਈ ਉਸ ਤੇ ਨਹੀਂ ਹਲੇ ਪਹੁੰਚੇ ਹਾਂ ਕਣਕਾਂ ਨੂੰ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਤੇ ਗ੍ਰੇਡ 35 ਡਿਗਰੀ ਸੈਲਸੀਅਸ ਤੋਂ ਉੱਤੇ ਜਾਵੇ ਹਾਂ ਅੱਜ ਸਾਡਾ 27 28 ਤੇ ਚੱਲ ਰਿਹਾ ਹੈ ਕੀ ਅਜੇ ਪਾਣੀ ਲਗਾਉਣ ਦਾ ਹੈਗਾ ਕੋਈ ਅਜੇ ਕੋਈ ਕੁਝ ਨਹੀਂ ਹੈਗਾ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਨਾਰਮਲ ਚੱਲ ਰਿਹਾ ਹੈਗਾ ਤੇ ਰਾਤ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਥੋੜਾ ਹੁਣ ਬਦਲਣਾ ਸ਼ੁਰੂ ਹੋਇਆ ਹੈਗਾ ਤੇ ਉਹ ਜਦੋਂ ਅੱਗੇ 25 ਤੋਂ ਉੱਤੇ ਜਾਊਗਾ ਨਾ ਫੇਰ ਥੋੜਾ ਹੁੰਦਾ ਇਹਦੇ ਵਿੱਚ ਪਰ ਹਲੇ ਉੱਦਾਂ ਘਰਾਉਣ ਦੀ ਕੋਈ ਲੋੜ ਨਹੀਂ ਬਾਕੀ ਆਮ ਜੀ ਨੂੰ ਪਤਾ ਕਦੋਂ ਪਾਣੀ ਲਾਉਣਾ ਪਾਣੀ ਲਾਉਦੇ ਰਹਿੰਦੇ ਮੇਰਾ ਨਾਮ ਗੁਰਦੀਪ ਸਿੰਘ ਆ ਜੀ ਇਹ ਅਸੀਂ ਅੱਜ ਕਿਸਾਨ ਮੇਲਾ ਵੇਖਣ ਆਏ ਆ ਹਰ ਸਾਲ ਦੀ ਤਕਰੀਬਨ ਜਦੋਂ ਵੀ ਕਿਸਾਨ ਮੇਲੇ ਲੱਗਦੇ ਆ ਉਹਦੇ ਵਿੱਚ ਅਸੀਂ ਆਉਂਦੇ ਆ ਤੇ ਇਸ ਕਿਸਾਨ ਮੇਲੇ ਵਿੱਚ ਆ ਕੇ ਤੇ ਸਾਨੂੰ ਨਵੀਆਂ-ਨਵੀਆਂ ਤਕਨੀਕਾਂ ਦੀ ਜਾਣਕਾਰੀ ਮਿਲਦੀ ਆ ਕਿ ਕਿੱਦਾਂ ਅਸੀਂ ਫਸਲਾਂ ਕਾਉਣੀਆਂ ਨੇ ਕਿਹੜੇ ਢੰਗ ਨਾਲ ਕਾਉਣੀਆਂ ਕਿਹੜੀਆਂ ਖਾਦਾਂ ਪਾਉਣੀਆਂ ਕਿਹੜੀਆਂ ਦਵਾਈਆਂ ਪਾਉਣੀਆਂ ਨੇ ਤੇ ਹੋਰ ਵੀ ਨਵੇਂ-ਨਵੇਂ ਖੇਤੀ ਦੇ ਸੰਦ ਦਵਾਈਆਂ ਸਾਰਿਆਂ ਬਾਰੇ ਇੱਥੇ ਜਾਣਕਾਰੀ ਮਿਲਦੀ ਆ ਤੇ ਇਹਦੇ ਵਿੱਚ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵੱਸ ਤੋਂ ਵੱਧ ਕਿਸਾਨਾਂ ਨੂੰ ਸਮੂਲੀਅਤ ਕਰਨੀ ਚਾਹੀਦੀ ਆ ਤੇ ਇੱਥੇ ਆਇਆ ਕੁਝ ਨਾ ਕੁਝ ਗਿਆਨ ਹਾਸਲ ਹੁੰਦਾ ਵਾ ਤੇ ਇਸ ਨਾਲ ਯੂਨੀਵਰਸਿਟੀਆਂ ਦੇ ਥਰੂ ਹੀ ਅੱਜ ਜਿਹੜੀ ਖੇਤੀ ਆ ਇੱਥੋਂ ਤੱਕ ਵੱਧ ਸਕੀ ਆ ਵੀ ਇਹਨਾਂ ਇਹਨੀ ਤਗੜੀ ਜੇ ਪੈਦਾਵਾਰ ਹੋ ਰਹੀ ਆ ਤੇ ਇਹਨਾਂ ਅੰਨ ਪੈਦਾ ਹੋ ਰਿਹਾ ਵਾ ਤੇ ਯੂਨੀਵਰਸਿਟੀ ਦੀ ਬਦੌਲਤੀ ਹੋ ਰਿਹਾ ਵਾ ਪੀ ਜੋ ਵਿਗਿਆਨੀਆਂ ਨੇ ਸਾਨੂੰ ਸਹਿਯੋਗ ਦਿੱਤੀ ਉਹਦੇ ਮੁਤਾਬਕ ਜਿਹੜੀ ਅਸੀਂ ਖੇਤੀ ਕੀਤੀ ਉਸ ਖੇਤੀ ਤੇ ਬੜੇ ਵਧੀਆ ਰਿਜ਼ਲਟ ਆਏ ਵਧੀਆ ਸਾਡੀਆਂ ਫਸਲਾਂ ਹੋਈਆਂ ਇਹਨਾਂ ਕੁਝ ਇਹ ਸ਼ਾਪਿੰਗ ਵੀ ਕੋਈ ਕਰਦੇ ਹੋ ਸੰਦ ਸੰਦ ਵਗੈਰਾ ਲੈਂਦੇ ਹੋ ਮੇਲੇ ਆ ਹਾਂਜੀ ਹਾਂਜੀ ਜਿਹੜੀ ਵੀ ਚੀਜ਼ ਸਾਨੂੰ ਲੋੜ ਪੈਂਦੀ ਆ ਇੱਥੇ ਫਿਰ ਅਸੀਂ ਜਦੋਂ ਦੇਖਦੇ ਆ ਤੇ ਫਿਰ ਜੇ ਜੇ ਸਾਡੇ ਪਸੰਦਾ ਆ ਜਾਂਦੇ ਆ ਤੇ ਖਰੀਦਦੇ ਆ ਬਹੁਤ ਕੁਝ ਖਰੀਦਿਆ ਜਾ ਰਿਹਾ ਵਾ ਇਹ ਸਭ ਸਟਾਲਾਂ ਤੇ ਕਿਸਾਨ ਜਿਹੜੇ ਖੜੇ ਆ ਇਹ ਵਕਵਾ ਦਵਾਈਆਂ ਖਾਦਾ ਕਿ ਵਖਵਾ ਖਸਾਂਦ ਸਭ ਕੁਝ ਦੇਖ ਰਿਹਾ ਫੀਡਾਂ ਦੀ ਜਾਣਕਾਰੀ ਮਿਲ ਰਹੀ ਆ ਵਖਵਾਖ ਨੰਗਰਾਂ ਨੂੰ ਪਾਉਣ ਵਾਲੀਆਂ ਫੀਡਾਂ ਦਵਾਈਆਂ ਉਹ ਫਿਰ ਜਿੰਨੀ ਕੁ ਲੋੜ ਹੁੰਦੀ ਆ ਇਹਦਾ ਕਿਸਾਨ ਮੇਲਿਆਂ ਦੇ ਵਿੱਚੋਂ ਅਸੀਂ ਖਰੀਦ ਕਰ ਲੈਂਦੇ ਆ ਜੀ ਸਤਨਾਮ ਸਿੰਘ ਆ ਤੁਹਾਡਾ ਨਾਮ ਆ ਜੀ ਤੇ ਕੈਨ ਸੁਲਤਾਨੀ ਤੋਂ ਹਰ ਵਾਰ ਆਈਦਾ ਕਦੀ ਨਹੀਂ ਵੀ ਟਾਈਮ ਲੱਗਦਾ ਪਰ ਇਹ ਜੋ ਮੇਲਾ ਹੈ ਬਹੁਤ ਵਧੀਆ ਇਹਦੇ ਵਿੱਚ ਕਾਫੀ ਮਤਲਬ ਖੇਤੀਬਾੜੀ ਬੜੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਹੋਰ ਨਵੀਆਂ ਨਵੀਆਂ ਤਕਨੀਕਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਜਿਹੜਾ ਜਿਵਿੰਦਾਰ ਤੇ ਹੋਰ ਵੀ ਬਹੁਤ ਫਾਇਦਾ ਲੈ ਰਹੇ ਨੇ ਜਿਦਾ ਪ੍ਰਾਲੀ ਨੂੰ ਲੈ ਕੇ ਕਾਫੀ ਗੱਲਾਂ ਮੁੱਦੇ ਜਿਹੜੇ ਉੱਠਦੇ ਆ ਕੋਈ ਨਵੀਂ ਤਕਨੀਕ ਟੀਕਾ ਸਰਕਾਰ ਨੂੰ ਨਵੀਂ ਤਕਨੀਕ ਇਹ ਹੀ ਆ ਜੀ ਜੋ ਮਸ਼ੀਨਰੀ ਆਈ ਆ ਮਤਲਬ ਪ੍ਰਾਲੀ ਇਕੱਠੀ ਕਰਨ ਵਾਸਤੇ ਪ੍ਰਾਲੀ ਇਕੱਠੀ ਕਰਨ ਵਾਸਤੇ ਤੇ ਹੋਰ ਵੀ ਇਸ ਤਕਨੀਕ ਨੂੰ ਵਧਾਉਣਾ ਚਾਹੀਦਾ ਵਤ ਵਤ ਤਾਂ ਜੋ ਵਤ ਵਤ ਜਿਹੜੀ ਆ ਪ੍ਰਾਲੀ ਸਮੇਂ ਨਾਲ ਇਕੱਠੀ ਹੋ ਸਕੇ ਕੋਈ ਆਕਾ ਸਾਡੇ ਇਲਾਕੇ ਵਿੱਚ ਮਸ਼ਿੰਦਰੀ ਘਟ ਆਈ ਸੀ ਰਾਣੀ ਇਕੱਠੀ ਕਰਨ ਵਾਲੀ ਤੇ ਕਣਕਾਂ ਲੇਟ ਹੋ ਗਈਆਂ ਸੀ ਤੇ ਸਰਕਾਰ ਦਾ ਕਿਦਾਂ ਦਾ ਅਪਰਾਹਲਾ ਲੱਗਾ ਅਪਰਾਹਲਾ ਵਧੀਆ ਜੀ ਗਾਂ ਅਸੀਂ ਕਰਨੇ ਵੀ ਹੋਰ ਵੀ ਕਰਨ ਤਾਂ ਜੋ ਇਹ ਜੋ ਪਰਾਲੀ ਸਾੜਨ ਤੋਂ ਮਤਲਬ ਹੀ ਕਿਸਾਨ ਬਸ ਕਰਨ ਕੀੜੇ ਮਕੋੜੇ ਬਸ ਕਰਨ ਇਹ ਕਿਹੜੀ ਖਰੀਦਦਾਰੀ ਕੀਤੀ ਹਾਂਜੀ ਉਹ ਖਰੀਦਦਾਰੀ ਵੀ ਕੀਤੀ ਨਹੀਂ ਖਰੀਦਦਾਰੀ ਕੋਈ ਨਹੀਂ ਕੀਤੀ ਜੀ ਅਸੀਂ ਛੋਟੇ ਜੀਮੇਦਾਰ ਹਾਂ ਤੇ ਬਸ 1 ਏਕੜ ਜ਼ਮੀਨ ਹੈ ਸਵਾ ਏਕੜ ਹਾਂ ਹੁੰਦੇ ਰਹਿੰਦੇ ਆ ਅਕਸਰ ਤੁਸੀਂ ਮੇਰੇ ਹਾਂ ਹੁੰਦੇ ਰਹਿੰਦੇ ਆ ਜੀ ਹੁੰਦੇ ਰਹਿੰਦੇ ਕਾਫੀ ਜਾਣਕਾਰੀ ਡਾਕਟਰ ਸਾਹਿਬ ਨੂੰ ਦਿੰਦੇ ਆ ਇੱਥੇ ਮਹਿਰ ਇੰਦਰ ਸਿੰਘ ਪਠਾਨਕੋ ਜਿਲ੍ਹੇ ਦਾ ਉਥੋਂ ਆਇਆ ਮੇਰੇ ਇੱਥੇ ਡੇਰੀ ਡਿਪਾਰਟਮੈਂਟ ਦਾ ਬੜਾ ਕੁਝ ਮਿਲ ਰਿਹਾ ਫਿਰ ਅਗਲੀ ਖੇਚਰ ਦੀ ਆ ਟਰੈਕਟਰ ਉਹ ਹੋਰ ਸਾਧ ਜਿਹੜੇ ਹੈਗੇ ਕਾਫੀ ਆ ਫਿਰ ਪਾਣੀ ਦੇ ਜਿਹੜੇ ਹੈਗੇ ਉਹ ਪਪਸਲੀ ਅੰਡਰਗਰਾਊਂਡ ਹੈਗੀਆਂ ਉਹ ਕਾਫੀ ਆ ਹੋਰ ਖਾਨ ਪੀਣ ਦਾ ਸਮਾਨ ਵੀ ਕਾਫੀ ਹੈ ਜੀ ਅੱਗੇ ਜਿਹੜੀ ਆ ਪੁਜਾਈ ਵਾਸਤੇ ਜਿਹੜੇ ਆ ਉਹ ਵੀ ਕਾਫੀ ਕਾਫੀ ਜਾਂਦੇ ਕਿੱਥੇ ਚੰਗਾ ਲੱਗਦਾ ਹਾਂ ਬਹੁਤ ਸੋਹਣਾ ਬੱਚਾ ਨਵੀਂ ਤਕਨੀਕ ਸੌਦਾਰ ਨੇ ਕੀ ਕੀ ਆ ਉਹ ਕਿਸਾਨਾਂ ਵਾਸਤੇ ਕੀ ਕੀ ਕਰ ਰਹੀ ਹੈ ਕੀ ਨਵੇਂ ਤਕਨੀਕਾਂ ਸੰਤ ਸੁੱਧ ਕਾਫੀ ਵਧੀਆ ਆ ਆ ਜਿਤਨਾ ਫਰਾੜੀ ਦਾ ਹੈਗਾ ਸੀ ਉਹਦਾ ਮਸਲਾ ਜਿਹੜਾ ਉਹਦੇ ਵਾਸਤੇ ਉਹਨਾਂ ਨੇ ਉਹ ਕੀਤੀਆਂ ਨੇ ਅਸੀਂ ਗੱਲਾਂ ਉਹਦੇ ਵਿੱਚੋਂ ਬਾਦੀਆਂ ਨੇ ਉਹਦੇ ਮਸ਼ੀਨਾਂ ਆਈਆਂ ਕਾਫੀ ਜੂੜ ਤੱਕ ਜਿੰਨਾ ਸਕਾਰ ਨੇ ਨਾਮ ਦਲਬਾਖ ਸਿੰਘ ਕਹਿੰਦੇ ਧਰੂਪ ਵਾਲੀ ਮੇਲਾ ਵੇਖਣ ਆਏ ਆ ਫਾਰਮ ਮੇਲੇ ਤੇ ਜਾਈਦਾ ਉੱਥੇ ਵੀ ਗਏ ਹਾਂ 10 ਤਰੀਕ ਨੂੰ ਨਾ ਕੀ ਨਾਗੀ ਹੁਣ ਇੱਥੇ ਆਏ ਆ ਅਜੇ ਹੋ ਸਕਿਆ ਲੁਧਿਆਣਾ ਵੀ ਵੇਖਣ ਜਾਵਾਂਗੇ ਕਿੱਦਾਂ ਦੇ ਲੱਗੇ ਆ ਸੰਦ ਮੇਲੇ ਬਹੁਤ ਵਧੀਆ ਸੰਦ ਵੀ ਚੰਗੇ ਆ ਰੇਟ ਰੱਟ ਪੁੱਛ ਕੇ ਆਏ ਆ ਲਵਾਂਗੇ ਜਰੂਰ ਕਿੱਦਾਂ ਦਾ ਪ੍ਰਾਲਾ ਸਰਕਾਰ ਦਾ ਬਹੁਤ ਵਧੀਆ ਪ੍ਰਾਲਾ ਗਾੜੀ